ਇਹ ਕੰਮ। ਲਓ ਵੀ ਆਹ ਬੱਕਰੀ ਦਾ ਸਾਢੇ ਅਠਾਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਗੱਭਣਾ ਬਾਈ ਹਨਾ?
ਕਿਹੜਾ ਪਿੰਡ ਆ ਬਾਈ?
ਵਧਾਈਆਂ ਪਿੰਡ ਜੀ।
ਤੇ ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਬਾਈ ਦੇਣੀ ਲਊਗੀ, ਪੰਦਰਾਂ ਕੁ ਦਿਨ ਲਊਗੀ।
ਤੇ ਕਿੰਨੇ ਚ ਕਰਤੀ ਬਾਈ?
ਸਾਢੇ ਅਠਾਰਾਂ ਦੀ।
ਠੀਕ ਆ, ਦਿਓ ਪੈਸੇ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸੌਦਾ ਕਰਨ ਦੇ ਲਈ।
ਲਓ ਬਾਈ, ਇੱਧਰ ਹੋ ਜਾਓ।
ਇਹ ਜੇ ਨਾ ਲੈਂਦਾ ਤਾਂ ਅਸੀਂ ਭੜਕਾ ਦੇਣੀ ਸੀ, ਬਸ ਅਖੀਰ ਤੇ ਹੀ ਪੁਆਇੰਟ ਸੀ। ਆ ਲਈ ਗਏ ਆ ਇਹਨੂੰ।
ਉਹ ਪਵਨਾ ਦਾ ਯਾਰ ਤੈਨੂੰ ਲੈ ਦੀ ਪਵਨਾ ਦਾ।
ਮੇਰੀ ਵੀਡੀਓ ਬਣਾ ਦੇ ਭਾਵੇਂ।
ਲਓ ਤੇਰੀ ਵਿੱਚ ਹੀ ਆ, ਤੂੰ ਰਾਹ ਨਹੀਂ ਪਾਇਆ ਸਾਨੂੰ।
ਨਹੀਂ, ਇਹਦੀ ਨਹੀਂ ਬਣਾਉਣੀ, ਇਹਦੀ ਨਹੀਂ ਬਣਾਉਣੀ।
ਹਾਂ ਵੀ ਮੈਂ ਅਠਾਰਾਂ ਹੁਣ ਸਾਰੇ ਨੂੰ ਮੈਂ ਕਹਿੰਦਾ ਕਦੋਂ ਦਾ ਆਖਿਆ ਮੈਂ ਅਠਾਰਾਂ ਨਹੀਂ।
ਪਹਿਲਾਂ ਮੈਂ ਪੰਦਰਾਂ ਲਾਇਆ ਨਾ ਸਤਾਰਾਂ ਲੱਗਿਆ। ਬੱਕਰੀ ਚੰਗੀ ਆ, ਬੱਚੇ ਤਿੰਨ ਦੇ ਦੂਗੀ।
ਵੀਹ ਆ ਪੂਰਾ।
ਬਾ ਫਿਰ ਗਿਣਦੇ ਹਾਂ ਹੀ ਫੜਾ ਦੇ।
ਮੈਂ ਕਹਿਣਾ
ਆ ਲੈ ਗਿਣ ਲਾ ਬਾਈ ਆਪ ਹੀ।
ਕਿੰਨੇ ਮੋੜਨੇ?
ਵੀਹ ਹੈ ਇਹ।
ਪੰਦਰਾਂ ਸੌ ਕੱਢ ਦੇ ਵਿੱਚੋਂ, ਅੱਠ ਨੋਟ ਕੱਢ ਦੇ।
ਪੰਜ ਸੌ ਦੇ ਦਾਂਗੇ ਤੈਨੂੰ, ਅੱਠ ਵੀਹ ਦਸ ਨੋਟ ਕੱਢ ਦੇ। ਆ ਬੜਾ ਜੱਬ ਹੁੰਦਾ ਨਾ ਭੈਣ ਦੇ ਨੇ, ਦੋ ਦੋ ਸੌ ਨਾ ਨਾ ਗਿਣੇ ਜਾਂ ਨਾ ਲੈਣਾ।
ਨਹੀਂ ਅੱਠ ਕੱਢ ਦੇਗਾ ਤਾਂ ਸੋਲਾਂ ਸੌ ਆ ਜਾਊਗਾ, ਸੌ ਤੁਸੀਂ ਮੋੜ ਦਿਓ ਜੇ।
ਹਜ਼ਾਰ ਕੱਢ ਦੇ ਯਾਰ, ਪੰਜ ਸੌ ਦੇ ਦੇਣਗੇ।
ਦਸ ਨੋਟ, ਦਸ ਨੋਟਾਂ ਦਾ ਕੱਢ ਦੇ।
ਸੌ ਕਮਰ ਦਾ ਸੌ ਇਹਨਾਂ ਦਾ ਛੋੜ ਲੈਣੀ ਆ।
ਬਸ ਫਿਰ ਪੂਰਾ
ਫਿਰ ਅੱਠ ਨੋਟ ਦੇ।
ਅੱਠ ਨੋਟ ਦੇ ਦੇ ਬਸ, ਸਹੀ ਆ।
ਐਵੇਂ ਫਿਰ ਛੋੜ ਦੇ।
ਐਵੇਂ ਕਿਵੇਂ ਯਾਰ
ਤੇ ਛੋੜ ਤਾਂ ਚਾਹੀਦੀ ਹੁੰਦੀ ਆ।
ਨਹੀਂ ਛੋੜ ਤਾਂ ਬਾਈ ਮੁੱਲ ਪੂਰਾ ਦਿੱਤਾ, ਛੋੜ ਤਾਂ ਖੁਸ਼ ਹੋ ਕੇ ਦੇ ਦੇ।
ਇੰਨਾ ਨਾ ਵਧਾਈਆਂ ਵਧਾਇਆ ਕਰ।
ਹਾਂ
ਕੱਛ ਚ ਮੂੰਗਲਾ,
ਆ ਗਿਣੀ ਨੋਟ।
ਕੱਛ ਚ ਮੂੰਗਲਾ।
ਖੁਸ਼ ਆ ਬਾਈ।
ਅੱਠ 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 ਸੋਲਾਂ।
ਸੋਲਾਂ ਸੌ ਆ ਗਿਆ।
ਲਓ ਜੀ ਬੱਕਰੀ ਆ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ, ਐ ਨੂੰ ਹੀ ਕਰਨੀ।
ਲਿਖਾਈ ਐਵੇਂ ਕਰਾਏਗੀ? ਨਾ ਨਾ ਵੀਰੇ,
ਉਹ ਗੱਲ ਸੁਣ ਲੈ, ਮੱਝ ਮੇਰੀ ਮੰਡੀ ਤੇ ਆ, ਤੇਰੀ ਮੰਡੀ ਦਾ ਮੈਂ ਪਰਵਾਹ ਨਹੀਂ ਕੀਤੀ।
ਛੋੜ ਲੈ ਲਈ ਲਿਖਾਈ ਆਪਣੋ ਆਪਣੀ ਬਾਤ ਛੋੜ ਹੋ ਗਈ ਬਸ ਸੌ ਰੁਪਏ।
ਲੱਤ ਵੀ ਟੁੱਟੀ ਆ, ਲੱਤ ਵੀ ਟੁੱਟੀ ਆ ਭਰਾਵਾ, ਲੱਤ ਵੀ ਟੁੱਟੀ, ਰਹਿਣ ਦੇ ਯਾਰ।
ਨਹੀਂ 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 ਯਾਰ, ਨਹੀਂ ਨਹੀਂ
ਉਹ ਪੈਸੇ ਗਣੀ ਯਾਰ ਤੂੰ। ਆ ਲੈ ਲੈ ਬਾਈ, ਆ
ਕੀ ਮੰਗਿਆ ਬਾਈ ਨੇ?
ਆ ਬਣ ਅੱਠ ਤੇ ਆ ਗਿਆ ਬਾਈ ਯਾਰ, ਸੱਤ ਲਾਤਾ।
ਕੀ ਕਸਰ ਆ ਯਾਰ, ਕੱਢ ਲੋ
ਛੇ ਲਾਇਆ ਬਾਈ ਯਾਰ, ਛੇ ਦੇ ਦੇ ਦੇ। ਓ ਯਾਰ ਸੱਤ ਹੀ ਲਾਤਾ ਮੈਂ ਤਾਂ, ਸੱਤ ਦੀ ਦੇ ਦੇ ਲੈ ਚੱਲ। ਹੈਂ? ਸੱਤ ਦੀ ਦੇ ਦੇ ਲਿਆ। ਨਹੀਂ ਨਹੀਂ ਹੈ
ਬਾਈ, ਅੱਠਾਂ ਦਾ
ਹਾਂ ਐ ਨਹੀਂ ਲੱਤ ਟੁੱਟੀ ਆ ਬੱਕਰੀ ਦੀ ਯਾਰ, ਲੱਤ ਤੋਂ ਹੀ ਭਜਦਾ ਗਾ
ਕਰ ਲੋ ਨੇੜੇ ਯਾਰ। ਉਹ ਵੇਖੋ
ਰਿਕੀ ਦੀ ਆਖੀ ਸੀ ਮੈਂ ਤਾਂ ਇਹਨੇ ਪੈਂਦ ਕਰਤਾ।
ਹੂੰ
ਤੁੰਦ ਨਹੀਂ ਪਈਦਾ ਹੁੰਦਾ ਸੌਦਾ ਹੀ ਯਾਰ।
ਇਹਨੇ ਪੈਣ ਕਰਤਾ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਨਹੀਂ ਤਕਲੀਫ ਤਾਂ ਕੋਈ ਨਹੀਂ ਇਹਨੂੰ ਤੇ ਉਹ ਹਾਂ ਨਹੀਂ ਵੇਖ ਲਈ ਬਾਈ, ਵੇਖ ਲਈ ਖੋਲ ਕੇ। ਉਹ ਲਿਖਾਈ ਤੂੰ ਕਰਾ ਦੀ ਯਾਰ ਚੱਲ।
ਨਹੀਂ ਛੱਡ ਦੇ, ਕੋਈ ਚੱਕਰ ਨਹੀਂ ਆਪਾਂ।
ਕਿੰਨੇ ਦੀ ਹੁਣ? ਸੱਤ ਪੂਰਾ ਦਰਦਾ ਦੇ ਦੇ ਲਿਖਾਈ ਆਪਾਂ ਕਰਾ ਦੇਣੀ।
ਚੱਲ ਠੀਕ ਆ ਭਰਾ ਬਾਈ, ਸਹੀ ਆ ਹੁਣ ਇਹਦਾ ਪੈਣ ਵੀ ਕਰਤਾ।
ਉਹ ਲਖੀਰਾਂ ਤਾਂ ਹੋਵੇ ਥੋੜੀ ਸੌਦੇ ਹੁੰਦੇ, ਫੜਾ ਪੈਸੇ ਯਾਰ।
ਯਾਰ ਕੀ ਕਰੀ ਜਾਂਦਾ
ਉਹ ਫੜਾ ਪੈਸੇ ਤੂੰ ਯਾਰ, ਕੋਈ ਨਹੀਂ ਲਖੀਰਾਂ ਨਾਲ ਥੋੜੋ ਸੌਦੇ ਹੁੰਦੇ ਆ, ਕੋਈ ਤੈਨੂੰ ਦਲਾਲੀ ਨਹੀਂ ਪੈਣੀ।
ਹੋਰ ਕੋਈ ਦਲਾਲੀ ਨਹੀਂ, ਨਹੀਂ ਭਾੜਾ ਨਹੀਂ ਆ,
ਉਹ ਰੱਖ ਲੈ ਬਹੁਤ ਆ।
ਕਰਾ ਦੂੰਗਾ ਮੈਂ ਸੱਤ ਹਜ਼ਾਰ ਲੈ ਲੈ ਖਰਾ।
ਲਿਖਾਈ ਵੀ ਕਰਾਈ ਜਾਂਦਾ ਉਹ।
ਚਲੋ ਜੀ
ਚਲੋ ਜੀ,
ਠੀਕ ਆ ਜੀ।
ਨਿਬੜਿਆ ਕੰਮ।
ਸੱਤ ਹਜ਼ਾਰ ਚ ਲਿਖਾਈ।
ਪੈਸੇ ਦੇ ਬਈ ਸੱਤ ਹਜ਼ਾਰ।
ਨਾਲੇ ਬੰਦੇ ਫਿਰਦੇ ਆ, ਬਚਾ ਕੇ ਜਾਈ
ਅਰੇ ਪਵੂਗੀ ਤਾਂ ਸਹੀ।
ਹਾਂ ਨਹੀਂ ਸਹੀ ਗੱਲ ਆ।
ਗੱਡੀਆਂ ਵਾਲੇ ਕਿ ਨਹੀਂ ਬਈ? ਦੂਜੇ ਉੱਠ ਗੱਡੀਆਂ ਵਾਲੇ ਮੂਹਰੇ ਲਿਟ ਜਾਂਦੇ ਆ
ਪਚਵੰਜਾ ਹਜ਼ਾਰ ਲਾਇਆ ਉਹਨੂੰ ਘਰੋਂ ਕੱਢ ਦਿੰਨੇ ਆਪਾਂ ਵਿੱਚ ਪਿਆ।
ਕਾਪੇ ਤੇ।
ਨਹੀਂ ਨਹੀਂ ਨਹੀਂ, ਨਹੀਂ, ਵਾਹ ਤੇਰੇ, ਫੇਰ ਤਾਂ ਸਾਨੂੰ ਮਾਰ ਲੋ ਮੁੱਲਾਪੁਰ ਦੇ ਜਾਂਦੇ, ਸਾਨੂੰ ਫੱਕ ਕੀ ਖਾਇਆ। ਆਹ ਬੰਦੇ ਖੜੇ ਆ, ਮੈਂ ਲਾਇਸੈਂਸ ਬਣਾਇਆ, ਪਚਵੰਜਾ ਹਜ਼ਾਰ ਲਾਇਆ।
ਉਹਦਾ ਦੂਜਾ ਬਣਾ ਡਰਾਈਵਰੀ।
ਤੂੰ ਯਾਰ ਕੱਢ ਦੇਣਾ ਜਾਓ।
ਇਹਦੇ ਭਰੀ ਇਹਨਾਂ ਤੂੰ ਗੱਲਾਂ ਕਰ ਕਰਕੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸਾਢੇ ਛੇ। ਡਿੱਗਦੇ ਕਿਉਂ ਅੱਜ?
ਲਾ
ਉਹ ਅੱਜ ਡਿੱਗਦੇ ਕਿਉਂ ਆ? ਮੈਨੂੰ ਤਾਂ ਲੱਗਦੀ ਖੜੇ ਆ।
ਪੰਜਾਹ ਇੱਕ ਪੰਜ ਸੌ ਦਾ ਗਿਆ ਨਹੀਂ ਬਾਈ, ਨਹੀਂ ਮੋੜ ਲਿਆ।
ਨਹੀਂ ਨਹੀਂ, ਫੜਾ ਤਾਂ ਆ ਲੈ ਬਈ ਪੂਰਾ ਸੱਤ ਹਜ਼ਾਰ। ਚੱਲ ਕਰਾ ਲਾ ਲਿਖਾਈ ਰੱਖੇ ਉੱਥੇ ਲੱਖੇ ਦੇ ਨਾਲ ਕਰਾ।
ਲਿਖਾਈ ਕਰਾ ਦੇ ਬਈ। ਲੈ ਵੀ ਬੱਕਰੀ ਉਰੇ ਨੂੰ ਵਿਖਾ ਦੇ ਚੰਗੀ ਤਰ੍ਹਾਂ।
ਚੱਲ ਮੈਂ ਚੱਲ ਵੜਦਾ ਚੱਲ।
ਕਿਹੜਾ ਪਿੰਡ ਬਾਈ?
ਵਾੜਾ ਕਿਸੇ ਨੂੰ ਭਰਾ ਆਪਣਾ।
ਠੀਕ ਆ ਬਾਈ।
ਪਰਚੀ ਲਿਆਉਣੀ ਕਿ ਉੱਥੇ ਲੈ ਦੀ ਉਹ ਮੈਂ ਕਹਿਣ ਲੱਗਾ।
ਲੈ ਬਾਈ,
ਇਹ ਪਰਚੀ ਮੇਰੀ ਪਤਾ ਨਹੀਂ ਕਿੱਥੇ।
ਲੈ ਵੀ ਆਹ ਬੱਕਰੀ ਵਿਕੀ ਆ ਪੂਰੇ ਸੱਤ ਹਜ਼ਾਰ ਦੀ।
ਗੱਬਣਾ ਵੀਰੇ ਗਾਰੰਟੀ ਵਾਲੀ।
ਦੋ ਮਹੀਨੇ ਗੱਭਣ।
ਓਏ ਆ ਭਾ ਕੌਣ ਆਉਂਦਾ, ਲੈਣਾ ਤਾਂ ਲੈ ਲਓ।
ਹੁਣ ਤਾਂ ਗਾਰੰਟੀ ਵੀ ਦੇਊਗਾ। ਨਹੀਂ ਹੁੰਦਾ ਬਾਈ ਓਏ।
ਕੋਈ ਨਹੀਂ, ਜੋ ਜਿਹੜੇ ਬਾਈ ਨੇ
ਓ ਯਾਰ ਦਸ ਜਣੇ ਆ, ਉਹ ਪੱਚੀ ਲੱਗਿਆ ਉਹਨਾਂ ਦੇ।
ਠੀਕ ਆ।
ਬਸ ਠੀਕ ਆ, ਲੈ ਗਿਣ ਪੈਸੇ ਫੌਜੀਆ।
ਕੋਈ ਗੱਲ ਨਹੀਂ,
ਲੈ ਯਾਰ ਬੱਕਰਾ ਹੀ ਕੋਈ ਨਹੀਂ, ਕੋਈ ਨਹੀਂ, ਆ ਬੱਕਰੀ ਕੋਈ ਨਹੀਂ, ਤੇਰਾ ਇੰਤਜ਼ਾਮ ਕਰ ਦਿਆਂਗੇ।
ਉੱਥੇ ਕਾਊਂਟਰ ਤੇ ਦੇਣੇ ਥੁੜਦੇ ਆ, ਉਹ ਥੁੜਦੇ ਆ ਵੈਸੇ ਕੋ ਹਾਂ, ਉੱਥੇ ਦਵਾ ਦਿੰਦੇ
ਚੱਲ ਕੋਈ ਨਹੀਂ, ਹੁਣ ਜਦੋਂ ਵੱਟੇ ਨਹੀਂ ਗਏ ਕਰਨਾ ਸੀ ਗਈਆਂ ਹੁਣ।
ਲੈ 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 ਹੋ ਗਈ ਹੁਣ।
ਲੋਕਿਆ ਜੀ ਪੰਜਾਹ ਹਜ਼ਾਰ ਤਿੰਨ ਮੰਡੀਆਂ ਵਿਖਾ ਲਈਆਂ।
ਲਓ ਵੀ ਆਹ ਬੱਕਰੀ
ਹਾਂ,
ਬਾਈ ਹਜ਼ਾਰ ਦਾ ਸੌਦਾ ਹੋ ਗਿਆ ਤੇ ਆਹ ਬੱਕਰਾ ਨਾਲ, ਆਹ ਬੱਚਾ ਨਾਲ।
ਇਧਰ ਕਰ ਕਰ। ਤੁਸੀਂ ਮਾਰੋ ਚਾਰ ਹਜ਼ਾਰ ਦੀ ਬੁੰਡ ਬਣਾ ਲਈ ਤੁਸੀਂ ਮਰਾਈ ਆ।
ਓ ਓ ਬਸ ਬਸ ਬਸ, ਓ ਵੀਡੀਓ ਬਣੀ ਜਾਂਦੀ ਆ ਯਾਰ।
ਮੈਂ ਕਿਉਂ ਮਾਰਾਂ? ਉਹ ਬੱਕਰੀ ਵੀ ਨੇੜੇ ਕਰ ਲਾ।
ਕਿਹੜਾ ਪਿੰਡ ਆ ਬਾਈ?
ਗਿੱਦੜਵਾ।
ਗਿੱਦੜਵਾਹਾ। ਕੀ ਨਾਂ ਆਪਣਾ?
ਆ ਬੱਕਰੀ ਨੇੜੇ ਕਰ ਲਾ ਵੀਰ ਇਹਨੂੰ।
ਅੰਕਲ ਆਪਣਾ ਕਿਹੜਾ ਪਿੰਡ ਆ?
ਕਾਸਮ ਭੱਟੀ ਆ ਜੀ।
ਲਓ ਬਈ ਰਿਟਾਇਰ ਫੌਜੀ ਆ ਤੇ ਇਹਨੇ ਜਾਨਵਰ ਲਿਆ, ਸਿਰੇ ਦੇ ਜਾਨਵਰ ਆ ਅੰਕਲ।
ਉਹ ਵੀ ਕੱਢ ਦੇ।
ਲੈ ਵੀ ਸਾਹਮਣੇ ਹੋ ਜਾ। ਹੋਰ ਕੀ ਹਾਲ ਆ ਬਾਈ?
ਠੀਕ ਹੈ ਜੀ। ਗੋਗਾ ਨਹੀਂ ਆਇਆ।
ਬੋਗੇ ਤੋਂ ਕੀ ਭਾਲਦਾ ਤੂੰ? ਲੈ ਬਈ ਆਹ ਬੱਕਰੀ ਤੇ ਉਹ ਬੱਚਾ ਸੌਦਾ ਹੋਇਆ ਤੇ ਐ ਨੂੰ ਕਰ ਲਾ ਫੌਜੀ ਕੇ ਬੱਚਾ।
ਇਹ ਚੰਗੀ।
ਬਹੁਤ ਵਧੀਆ ਸਿਰੇ ਦਾ ਸੌਦਾ ਹੋਇਆ ਤੇ ਪੈਸੇ ਬਾਈ ਉੱਥੇ ਕਾਊਂਟਰ ਤੇ ਦੇਣਗੇ। ਤੇ ਵੀਡੀਓ ਆਪਾਂ ਬਣਾ ਲਈ ਆ, ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।
ਵੀਹ ਹਜ਼ਾਰ ਦੀ ਪਾਵਾਂਗੇ।
ਲੈ ਬਈ ਆਹ ਬੱਕਰੀ ਬਾਈ ਨੇ ਲੈ ਲਈ ਸਾਢੇ ਤੇਰਾਂ ਹਜ਼ਾਰ ਦੀ ਪਵਨ ਨੇ।
ਲੈ ਬਾਈ, ਜੇ ਕਿਸੇ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਅੱਠ ਦੰਦ ਫਰੈਸ਼ ਆ, ਸਾਢੇ ਤਿੰਨ ਮਹੀਨੇ ਦੀ ਫੁੱਲ ਗਾਰੰਟੀ ਨਾਲ ਗੱਭਣ ਦੇਵਾਂਗੇ।
ਤੋਰ ਕੇ ਵਿਖਾ ਦੀ ਬਾਈ ਮਾੜਾ ਆ।
ਚੱਲ ਬਾਈ।
ਫੁੱਲ ਕੁਆਲਿਟੀ ਆ, ਅੱਠ ਦੰਦ ਬਾਈ, ਜਮਾ ਫਰੈਸ਼ ਆ, ਭੂਰਾ ਵੀ ਇੱਕ ਪਰਸੈਂਟ ਵੀ ਨਹੀਂ ਘਸੇਗੇ। ਥਣ ਲੇਵਾ ਵਿਖਾ ਦੇ, ਪੂਰੇ ਲੰਮੇ ਥ- ਥਣ ਵਾਲੀ ਬੱਕਰੀ ਆ।
ਬਹੁਤ ਸਾਫ ਸੁਥਰਾ ਥਾਣਾ।
ਜੇ ਕਿਸੇ ਨੇ ਲੈਣਾ ਹੋਇਆ ਤਾਂ ਉਨਾਸੀ ਸੱਤ ਸੌ ਤੇਤੀ ਚੌਵੀ ਸੱਤ ਸੌ ਇਕੱਤੀ ਇਹ ਆਪਣਾ ਨੰਬਰ ਆ, ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਤੇ ਘਰੇ ਆ ਕੇ ਆਪਣੇ ਨਾਲ ਬਾਈ ਕੰਮ ਸੰਪਰਕ ਕਰ ਸਕਦਾ।
ਠੀਕ ਆ। ਲਓ ਵੀ ਆਹ ਬੱਕਰੀ ਉਨਾਸੀ ਸੱਤ ਸੌ ਤੇਤੀ ਤੇ ਚੌਵੀ ਸੱਤ ਸੌ ਇਕੱਤੀ ਨੰਬਰ ਆ।
ਆਇਆ ਬਾਈ ਉਧਰ ਗੱਲ
ਜੇ ਕਿਸੇ ਵੀਰ ਨੇ ਪੱਠ ਲੈਣੀ ਹੋਵੇ ਗੱਭਣ ਆ ਤੇ ਸੰਪਰਕ ਕਰ ਲਿਓ।
ਤੇ ਦੰਦ ਦਾ ਆਪਾਂ ਬੱਕਰੀ ਦੇ ਆਪਣੀ ਦੇ ਇਹੋ ਜਿਹੇ ਵੇਖੇ ਨਹੀਂ ਤੇ ਦੂਜਾ ਵੇਖ
ਉਹ ਪੱਠ ਆ ਭਰਾਵਾ ਆ।
ਦੰਦ ਨਹੀਂ ਵੇਖਣੇ।
ਹਾਂ,
ਮੇਰੇ ਵੀ ਵਿੱਚੇ ਵਾੜ ਨਹੀਂ ਯਾਰ, ਉਹ ਕਰਦਾ ਹੈ।
ਕਿਹੜਾ ਪਿੰਡ ਆ ਬਾਈਆਂ ਦਾ?
ਕਿਵੇਂ ਆ ਦੱਸ ਯਾਰ।
ਸੰਧਵਾਂ।
ਹੈ, ਸੰਧਵਾਂ ਸੰਧਵਾਂ
ਠੀਕ ਆ।
ਛੋੜ ਦੱਸ ਕੀ ਕਰਦਾ।
ਉੱਥੇ ਪੈਸੇ ਦੱਸ ਦੇ ਫਿਰ ਮੈਂ ਪੈਸੇ ਤੈਨੂੰ ਦੇ ਦੂੰਗਾ। ਮੈਂ ਜਾਣਾ ਉਹ ਪੈਸੇ ਫੜਨ।
ਨਹੀਂ ਛੋੜ ਕਰਦੇ ਆ, ਲਿਖਾਈ ਤੈਨੂੰ ਮਾਫ ਕਰਿਆਈ ਜੰਨੇ ਆਗੇ।
ਚੱਕ
ਸੌ ਰੁਪਿਆ ਉਹ ਵੀ ਪੈਣਾ ਸੀ, ਤੂੰ ਦੱਸ ਕੀ ਛੋੜ ਕਰਦਾ ਉਹ ਸੌ ਦਾ ਲਿਖਾਈ ਪੈ ਜਾਣੀ ਸੀ ਤੈਨੂੰ।
ਚੱਲ ਕਰ ਦੇ, ਥੋੜੀ ਕਰ ਦੇ,
ਟਾਈਮ ਲਾਉਣਾ ਹੀ ਕਿਸੇ
ਕਰ ਦੇ, ਕਰ ਦੇ, ਏਡੀ ਕੰਜੂਸੀ ਨਹੀਂ ਕਰੀ ਦੀ।
ਕਰ ਦਿੰਦਾ ਮੈਂ ਛੋਟ।
ਉਹ ਸੌ ਕਰ ਦੇ।
ਨਹੀਂ ਨਹੀਂ ਨਹੀਂ।
ਬਾਵਣੇ ਪੰਜਾਹ।